ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਇੱਕ ਅੱਜ ਇੰਡੀਅਨ ਨੈਸ਼ਨਲ ਕਾਂਗਰਸ ਨੇ ਫੈਸਲਾ ਕੀਤਾ ਵਾ, ਅਸੀਂ ਭਗਵਾਨ ਸ਼੍ਰੀ ਰਾਮ ਮੰਦਰ ਦੇ ਉਦਘਾਟਨ ਸਮਾਰੋਹ ਵਿੱਚ ਸ਼ਾਮਲ ਨਹੀਂ ਹੋਵਾਂਗੇ। ਸਭ ਤੋਂ ਪਹਿਲਾਂ ਮੈਂ ਕਾਂਗਰਸ ਪਾਰਟੀ ਦੀ ਨਿੰਦਾ ਕਰਦਾ ਵਾਂ। ਮੈਂ ਵੀ ਕਾਂਗਰਸੀ ਹਾਂ, ਲੇਕਿਨ ਮੈਂ ਸੱਚਾ ਵਾਂ, ਡਫਾਂਗ ਨਹੀਂ ਕਰਦਾ ਹੈਗਾ, ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਤਿਹਾਸਕ ਫੈਸਲਾ ਕੋਰਟ ਚੋਂ ਕਰਾ ਕੇ ਭਗਵਾਨ ਸ਼੍ਰੀ ਰਾਮ ਮੰਦਰ ਦਾ ਨਿਰਮਾਣ ਸ਼ੁਰੂ ਕੀਤਾ। ਹੁਣ ਲਗਭਗ ਪਚਾਸੀ ਨੱਬੇ ਪਰਸੈਂਟ ਤਿਆਰ ਹੋ ਗਿਆ। ਉਸ ਦਾ ਸਾਰੇ ਸਨਾਤਨ ਪ੍ਰੇਮੀ ਕੀ, ਸਾਰੇ ਵਿਸ਼ਵ ਦੇ ਲੋਕ ਸਵਾਗਤ ਕਰ ਰਹੇ ਆ। ਸਨਾਤਨ ਦੇ ਭਾਰਤ ਵਾਲੇ ਦਾ ਪ੍ਰੇਮੀ, ਜਿਹੜਾ ਸਨਾਤਨ ਪ੍ਰੇਮੀ, ਉਹ ਤਾਂ ਬਹੁਤ ਖੁਸ਼ ਨੇ ਵੀ ਸਾਡਾ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਭਗਵਾਨ ਰਾਮ ਮੰਦਰ ਬਣਾਉਣ ਦਾ ਜਿਹੜਾ ਫੈਸਲਾ ਕੀਤਾ, ਉਹਦਾ ਅਸੀਂ ਸਵਾਗਤ ਕਰਦੇ ਹਾਂ। ਲੇਕਿਨ ਕਾਂਗਰਸ ਸਨਾਤਨ ਵਿਰੋਧੀ ਆ, ਮੈਂ ਕਹੂੰਗਾ ਕਾਂਗਰਸ ਸਨਾਤਨ ਵਿਰੋਧੀ ਆ। ਲੇਕਿਨ ਇੱਕ ਗਾਣਾ ਤੁਹਾਨੂੰ ਮੈਂ ਆ ਕੇ ਦੱਸ ਰਿਹਾ ਛੋਟਾ ਜਿਹਾ ਬਈ, ਸਾਡੇ ਝੌਂਪੜੀ ਦੇ ਭਾਗ ਖੁੱਲ ਜਾਣਗੇ, ਸਾਡੀ ਕੁਟੀਆ ਦੇ ਵੀ ਭਾਗ ਖੁੱਲ ਜਾਣਗੇ। ਇਹ ਗਾਣਾ ਚੱਲਦਾ, ਬਹੁਤ ਪਿਆਰਾ ਗਾਣਾ ਵਾ। ਲੇਕਿਨ ਕਾਂਗਰਸ ਦੇ ਜਿਹੜੇ ਭਾਗ ਨੇ, ਇਹ ਹੁਣ ਬੰਦ ਹੋਣ ਜਾ ਰਹੇ ਨੇ। ਦੋ ਹਜ਼ਾਰ ਚੌਵੀ ਦੀ ਵੇਟ ਨਾ ਕਰੇ ਕਾਂਗਰਸ, ਹੁਣ ਦੋ ਹਜ਼ਾਰ ਉਨੱਤੀ ਚ ਚੱਲੇ, ਦੋ ਹਜ਼ਾਰ ਚੌਵੀ ਚ ਕ੍ਰਾਸ। ਕਿਉਂਕਿ ਜੇ ਅਸੀਂ ਭਗਵਾਨ ਸ਼੍ਰੀ ਰਾਮ ਜੀ ਦਾ ਸਤਿਕਾਰ ਨਹੀਂ ਕਰ ਸਕਦੇ, ਫਿਰ ਉਹਦਾ ਫਾਇਦਾ ਕੀ ਹੈ ਤੁਹਾਡਾ, ਕਾਂਗਰਸ ਵਾਲਿਓ? ਲੇਕਿਨ ਮੈਂ ਸਾਰੇ ਹੱਥ ਜੋੜ ਕੇ ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੇ ਸਨਾਤਨ ਪ੍ਰੇਮੀਆਂ ਨੂੰ, ਸਾਰੇ ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ, ਬਾਈ ਤਰੀਕ ਨੂੰ ਉਦਘਾਟਨ ਹੋ ਰਿਹਾ ਭਗਵਾਨ ਸ਼੍ਰੀ ਰਾਮ ਜ- ਮੰਦਰ ਦਾ ਅਯੁੱਧਿਆ ਵਿਖੇ। ਚਾਹੇ ਉਸ ਤੋਂ ਪਹਿਲਾਂ ਜਾਓ, ਚਾਹੇ ਉਸ ਤੋਂ ਬਾਅਦ ਜਾਓ, ਸਾਰੇ ਬੱਚਿਆਂ ਨੂੰ ਲੈ ਕੇ ਉੱਥੇ ਜਾਓ। ਅਗਰ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਤਾਂ ਮੈਨੂੰ ਦੱਸੋ, ਮੈਂ ਤੁਹਾਨੂੰ ਦਰਸ਼ਨ ਕਰਾਉਂਗਾ। ਦਾਸ ਗੁਰਸਿਮਰਨ ਸਿੰਘ ਮੰਡ, ਪਚਾਨਵੇਂ ਜ਼ੀਰੋ ਇੱਕ ਛੇ ਪੰਦਰਾਂ ਪੰਜ ਸੌ ਪਚਵੰਜਾ ਮੇਰਾ ਨੰਬਰ ਆ। ਬੱਚਾ ਬੱਚਾ ਜਾਓਗੇ, ਸਾਰਿਆਂ ਦੇ ਭਾਗ ਖੁੱਲ ਜਾਣਗੇ। ਇਹਦੇ ਕਾਂਗਰਸ ਦਾ ਦਿਮਾਗ ਹੋ ਗਿਆ ਖਰਾਬ, ਕਾਂਗਰਸ ਹੋ ਗਈ ਭ੍ਰਿਸ਼ਟਾਚਾਰੀ, ਕਾਂਗਰਸ ਦੇ ਪੈਸੇ ਖਾਦੇ ਉਹ ਹਜਮ ਨਹੀਂ ਹੋ ਰਹੇ ਹੁਣ, ਹੁਣ ਮੱਤ ਮਾਰੀ ਗਈ ਉਹਨਾਂ ਦੀ। ਇਸ ਕਰਕੇ ਮੈਂ ਭਗਵਾਨ ਮੈਂ ਦੁਬਾਰਾ ਤੋਂ ਫੇਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵਾਂ, ਭਗਵਾਨ ਸ਼੍ਰੀ ਰਾਮ ਮੰਦਰ ਜੀ ਦਾ ਅਯੁੱਧ- ਅਯੁੱਧਿਆ 'ਚ ਮੰਦਰ ਬਣਨ ਜਾ ਰਿਹਾ, ਇਤਿਹਾਸਕ ਮੰਦਰ। ਭਾਰਤ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰੋ ਤੇ ਸਾਰੇ ਸਾਧੂਆਂ ਸੰਤਾਂ ਦਾ ਵੀ ਧੰਨਵਾਦ ਕਰੋ ਜਿਹੜੇ ਉੱਥੇ ਜਾ ਕੇ ਉਦਘਾਟਨ ਕਰਨਗੇ। ਹਵਨ ਹੋਣੇ ਆ, ਹਵਨ ਜੱਗ ਕਿੰਨੇ ਆ ਦੇਖੋ। ਕਰੋੜਾਂ ਲੋਕਾਂ ਦੀਆਂ ਆਸਥਾ ਨੇ, ਅਰਬਾਂ ਲੋਕਾਂ ਦੀਆਂ ਆਸਥਾ ਨੇ ਭਗਵਾਨ ਸ਼੍ਰੀ ਰਾਮ ਜੀ ਦੇ ਵਿੱਚ। ਲੇਕਿਨ ਕਾਂਗਰਸ, ਫਿਰ ਤੋਂ ਮੈਂ ਉਸਦੀ ਨਿੰਦਾ ਕਰਦਾ ਵਾਂ, ਜਿਹੜਾ ਰਾਮ ਮੰਦਰ ਵਿੱਚ ਸ਼ਾਮਲ ਨਹੀਂ ਹੋ ਰਹੀ। ਮੈਂ ਹਰ ਇੱਕ ਨੂੰ ਕਹੂੰਗਾ, ਰਾਮ ਮੰਦਰ ਦੀ ਜੀ ਦੇ ਅਯੁੱਧਿਆ ਵਿਖੇ ਸਾਰੇ ਸ਼ਾਮਲ ਹੋਵੋ। ਧੰਨਵਾਦ।